ਜਾ ਨੀ ਜਾ, ਜਾ ਨੀ ਜਾ, ਜਾ ਨੀ ਜਾ, ਜਾ ਨੀ ਜਾ। ਚੜ੍ਹਦੇ ਸੂਰਜ ਚੜ੍ਹ ਜਾਂਦੇ ਸੀ ਬਸ ਵੈਰ ਨੇ ਨੀ। ਹਾਏ ਤੂੰ ਜਦ ਝੂਠਾ ਦਿੰਦੀ ਸੀ ਨੀ ਹੱਸ ਵੈਰ ਨੇ ਨੀ। ਉਹਨਾਂ ਚੌਂਕਾਂ ਤੇ ਸੜਕਾਂ ਦੇ ਕੋਲ ਜਾ ਕੇ ਰੋਏ, ਜਿੱਥੇ ਜਿੱਥੇ ਅੜੀਏ ਨੀ ਮੇਲ ਸਾਡੇ ਹੋਏ। ਤੇਰੇ ਸ਼ਹਿਰ ਨੇ ਰਕਾਨੇ ਐਸੇ ਬੂਹੇ ਸਭ ਢੋਏ, ਤੂੰ ਸਾਡੀ ਨੀ ਹੋਈ ਅਸੀਂ ਸ਼ਹਿਰ ਦੇ ਨੀ ਹੋਏ। ਸਾਡੇ ਚਾਅ ਤੇ ਅਰਮਾਨ ਸਭੇ ਦਿਲ ਵਿੱਚ ਦੱਬੇ, ਬਸ ਤੇਰੀਆਂ ਯਾਦਾਂ ਨੇ ਐਸੇ ਢਾਹ ਲਏ। ਨੀ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਏ, ਲੁਧਿਆਣਿਓਂ ਮੋਹਾਲੀ ਸੀ ਬੁਲਾ ਲਏ। ਨੀ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਏ, ਲੁਧਿਆਣਿਓਂ ਮੋਹਾਲੀ ਸੀ ਬੁਲਾ ਲਏ। ਹਾਏ ਕਾਂ ਉਡਿਆ ਬਨੇਰੇ ਤੋਂ, ਹਾਏ ਟੁੱਟੀਆਂ ਦਾ ਦੁੱਖ ਚੰਦਰਾ, ਹਾਏ ਟੁੱਟੀਆਂ ਦਾ ਦੁੱਖ ਚੰਦਰਾ, ਲੈ ਗਿਆ ਰੌਣਕ ਚਿਹਰੇ ਤੋਂ, ਹਾਏ ਲੈ ਗਿਆ ਰੌਣਕ ਚਿਹਰੇ ਤੋਂ।